ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜਿਹੜੇ ਮੰਗਤੇ ਹੁੰਦੇ ਹਨ ਜਾਂ ਭਿਖਾਰੀ ਹੁੰਦੇ ਹਨ, ਜੇਕਰ ਤੁਸੀਂ ਉਹਨਾਂ ਨੂੰ ਪੈਸਿਆਂ ਦਾ ਦਾਨ ਕਰਦੇ ਹੋ ਤਾਂ ਇਸ ਵੀਡੀਓ ਨੂੰ ਸੁਣ ਲੈਣਾ ਜੀ। ਇਹ ਵੀਡੀਓ ਤੁਹਾਡੇ ਹੋਸ਼ ਹੀ ਉਡਾ ਦੇਵੇਗੀ ਕਿ ਉਹਨਾਂ ਨੂੰ ਦਾਨ ਦੇਣ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ ਜਾਂ ਨੁਕਸਾਨ ਹੁੰਦਾ ਹੈ। ਸੋ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦਾ ਮਿਹਰ ਭਰਿਆ ਹੱਥ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ। ਸਾਧ ਸੰਗਤ ਜੀ, ਜਦੋਂ ਵੀ ਅਸੀਂ ਸਕੂਟਰ, ਮੋਟਰਸਾਈਕਲ ਜਾਂ ਗੱਡੀ ਤੇ ਕਿਤੇ ਜਾਂਦੇ ਹਾਂ ਤਾਂ ਅਕਸਰ ਹੀ ਸਾਨੂੰ ਲਾਈਟਾਂ ਤੇ, ਮੰਦਰਾਂ 'ਚ, ਗੁਰਦੁਆਰਿਆਂ ਦੇ ਬਾਹਰ ਜਾਂ ਹਸਪਤਾਲਾਂ ਦੇ ਬਾਹਰ ਕੁਝ ਮੰਗਤੇ ਦਿਖਾਈ ਦਿੰਦੇ ਹਨ। ਕਈ ਵਾਰ ਘਰਾਂ ਵਿੱਚ ਵੀ ਮੰਗਤੇ ਤਾਂ ਮੰਗਣ ਆ ਜਾਂਦੇ ਹਨ। ਬਹੁਤ ਸਾਰੇ ਰੀਜ਼ਨ ਦੱਸ ਕੇ ਲੋਕ ਕਈ ਵਾਰ ਸਾਡੇ ਤੋਂ ਕੁਝ ਨਾ ਕੁਝ ਜ਼ਰੂਰ ਮੰਗਦੇ ਹਨ। ਜ਼ਿਆਦਾਤਰ ਲੋਕਾਂ ਦੀ ਮੰਗ ਪੈਸਿਆਂ ਦੀ ਹੀ ਹੁੰਦੀ ਹੈ, ਕਿਉਂਕਿ ਪੈਸੇ ਬਿਨਾਂ ਅੱਜ ਦੀ ਮਹਿੰਗਾਈ ਦੇ ਜ਼ਮਾਨੇ ਵਿੱਚ ਕਿਸੇ ਦਾ ਵੀ ਗੁਜ਼ਾਰਾ ਨਹੀਂ ਹੁੰਦਾ। ਬਹੁਤੀ ਵਾਰ ਲੋਕ ਕੁਝ ਤਰਸ ਕਰਕੇ ਇਹਨਾਂ ਮੰਗਤਿਆਂ ਨੂੰ ਪੈਸੇ ਦੇ ਵੀ ਦਿੰਦੇ ਹਨ, ਪਰ ਕਦੇ ਵੀ ਕਿਸੇ ਭਿਖਾਰੀ ਨੂੰ ਨਾ ਮੰਗਤੇ ਨੂੰ ਪੈਸੇ ਦੇਣ ਲੱਗਿਆਂ ਕੁਝ ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖੋ ਕਿ ਦਾਨ ਕਰਨ ਦਾ ਸਹੀ ਤਰੀਕਾ ਕੀ ਹੈ, ਦਾਨ ਕਿਸ ਨੂੰ ਕਰਨਾ ਚਾਹੀਦਾ ਹੈ, ਕਿਸ ਨੂੰ ਨਹੀਂ ਦਾਨ ਕੀਤਾ ਜਾ ਸਕਦਾ ਤੇ ਦਾਨ ਕਰਨ ਦਾ ਸਾਨੂੰ ਕਿੰਨਾ ਕੁ ਫਲ ਪ੍ਰਾਪਤ ਹੋਵੇਗਾ, ਕਿਵੇਂ ਦਾਨ ਕਰੀਏ ਤਾਂ ਜੋ ਵੱਧ ਤੋਂ ਵੱਧ ਸਾਨੂੰ ਫਲ ਪ੍ਰਾਪਤ ਹੋ ਜਾਵੇ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਹੀ ਬਾਰੇ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਹਾਂ ਜੀ। ਇਸ ਲਈ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਜੋ ਵੀ ਅਸੀਂ ਦਾਨ ਮੰਗਤਿਆਂ ਤੇ ਭਿਖਾਰੀਆਂ ਨੂੰ ਕਰਦੇ ਹਾਂ ਉਸ ਦਾ ਪੂਰਾ ਹੀ ਸਾਨੂੰ ਫਲ ਪ੍ਰਾਪਤ ਹੋ ਜਾਵੇ। ਅਸੀਂ ਆਪ ਜੀ ਦੇ ਨਾਲ ਇਹੀ ਜਾਣਕਾਰੀ ਸਾਂਝੀ ਕਰਾਂਗੇ ਜੀ। ਇਹ ਕੋਈ ਸਾਡੇ ਆਪਣੇ ਵਿਚਾਰ ਨਹੀਂ ਹਨ, ਇਹ ਸਭ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ, ਕਮਾਈ ਵਾਲੇ ਮਹਾਂਪੁਰਖਾਂ ਪਾਸੋਂ ਉਹਨਾਂ ਦੇ ਜੀਵਨ ਦੀ ਪ੍ਰਾਪਤ ਕੀਤੀ ਹੋਈ ਜਾਣਕਾਰੀ ਹੈ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ। ਬਸ ਸਾਡੀ ਇੱਕੋ ਹੀ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਅਸੀਂ ਗੁਰੂ ਸਾਹਿਬ ਵੱਧ ਤੋਂ ਵੱਧ ਵਡਿਆਈ ਕਰ ਸਕੀਏ ਤੇ ਤੁਹਾਡੇ ਨਾਲ ਸ਼ੇਅਰ ਕਰ ਸਕੀਏ ਕਿ ਜੇ ਕਿਸੇ ਨੂੰ ਕੁਝ ਦਾਨ ਕਰਨਾ ਹੈ ਤਾਂ ਉਸ ਦਾ ਸਹੀ ਤਰੀਕਾ ਕੀ ਹੈ। ਇੱਕ ਵਾਰ ਕਿਸੇ ਪਿੰਡ ਵਿੱਚ ਇੱਕ ਸਾਧੂ ਰੋਜ਼ ਹੀ ਭਿੱਖਿਆ ਮੰਗਣ ਜਾਂਦੇ ਸਨ। ਉਹ ਹਰ ਘਰ ਦੇ ਬੂਹੇ ਅੱਗੇ ਜਾ ਕੇ ਇਹੀ ਹੋਕਾ ਦਿੰਦੇ ਸਨ ਕਿ ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ। ਭਾਵ ਕਿ ਉਹ ਬੰਦਗੀ ਵਾਲੇ ਸਾਧੂ ਸਨ। ਭਿੱਖਿਆ ਮੰਗਣ ਦੇ ਨਾਲ ਨਾਲ ਉਹ ਪਿੰਡ ਵਾਲਿਆਂ ਨੂੰ ਇਹ ਉਪਦੇਸ਼ ਵੀ ਦਿੰਦੇ ਸਨ ਕਿ ਕਿਸੇ ਦਾ ਭਲਾ ਕਰਾਂਗੇ ਤਾਂ ਸਾਡਾ ਵੀ ਭਲਾ ਜ਼ਰੂਰ ਹੋ ਜਾਵੇਗਾ। ਪਿੰਡਾਂ ਵਿੱਚੋਂ ਪਿੰਡ ਸਾਰੇ ਹੀ ਲੋਕ ਆਪਣੀ ਵਿੱਤ ਦੇ ਹਿਸਾਬ ਨਾਲ ਸਾਧੂ ਨੂੰ ਭਿੱਖਿਆ ਦਿੰਦੇ ਸਨ। ਉਸ ਪਿੰਡ ਵਿੱਚ ਇੱਕ ਔਰਤ ਰਹਿੰਦੀ ਸੀ ਜੋ ਹਰ ਰੋਜ਼ ਸਾਧੂ ਨੂੰ ਦੋ ਪ੍ਰਸ਼ਾਦੇ ਦਿੰਦੀ ਸੀ। ਪ੍ਰਸ਼ਾਦੇ ਤਾਂ ਉਹ ਸਾਧੂ ਨੂੰ ਦੇ ਦਿੰਦੇ ਸੀ, ਪਰ ਮਨ ਵਿੱਚ ਇਹ ਜ਼ਰੂਰ ਸੋਚਦੀ ਸੀ ਕਿ ਇਹ ਸਾਧੂ ਰੋਜ਼ ਹੀ ਕਹਿੰਦਾ ਹੈ ਅੰਤ ਭਲੇ ਦਾ ਭਲਾ ਐ ਥੋੜ੍ਹੀ ਹੁੰਦਾ ਹੈ। ਇਹ ਕਹਿੰਦਾ ਹੀ ਰਹਿੰਦਾ ਹੈ, ਅੰਤ ਭਲੇ ਦਾ ਭਲਾ ਇੱਦਾਂ ਕਿਵੇਂ ਹੋ ਸਕਦਾ ਹੈ, ਇਹ ਤਾਂ ਬਸ ਐਵੇਂ ਹੀ ਕਹਿੰਦਾ ਰਹਿੰਦਾ ਹੈ। ਇੱਕ ਦਿਨ ਉਸ ਔਰਤ ਨੇ ਗੁੱਸੇ ਦੀ ਮਾਰੀ ਨੇ ਉਸ ਸਾਧੂ ਨੂੰ ਦੇਣ ਵਾਸਤੇ ਜਿਹੜੇ ਦੋ ਪ੍ਰਸ਼ਾਦੇ ਬਣਾਏ, ਉਹਨਾਂ ਵਿੱਚ ਜ਼ਹਿਰ ਪਾ ਦਿੱਤਾ। ਜਦੋਂ ਸਾਧੂ ਨੇ ਆ ਕੇ ਹੋਕਾ ਦਿੱਤਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਤਾਂ ਉਸਨੇ ਉਹ ਦੋ ਜਿਹੜੇ ਪਰੌਂਠੇ ਜ਼ਹਿਰ ਪਾ ਕੇ ਬਣਾਏ ਸਨ, ਉਹ ਸਾਧੂ ਨੂੰ ਦੇ ਦਿੱਤੇ। ਸਾਧੂ ਨੇ ਉਹ ਵੀ ਬਾਕੀ ਪ੍ਰਸ਼ਾਦਿਆਂ ਦੇ ਨਾਲ ਰੱਖ ਲਏ ਅਤੇ ਆਪਣੀ ਕੁਟੀਆ ਦੇ ਵਿੱਚ ਚਲੇ ਗਏ। ਉਹਨਾਂ ਨੇ ਜਾ ਕੇ ਉੱਥੇ ਪ੍ਰਸ਼ਾਦੇ ਰੱਖੇ ਤੇ ਅਰਦਾਸ ਕੀਤੀ, ਹੇ ਪਰਮਾਤਮਾ, ਅੱਜ ਜਿਸ ਭਾਵਨਾ ਦੇ ਨਾਲ ਪ੍ਰਸ਼ਾਦਿਆਂ ਦੀ ਸੇਵਾ ਕੀਤੀ ਹੈ, ਉਹ ਫਲ ਪੂਰਵਕ ਹੋ ਜਾਵੇ, ਉਸ ਦਾ ਫਲ ਉਹਨਾਂ ਨੂੰ ਜ਼ਰੂਰ ਮਿਲੇ। ਇੰਨੀ ਅਰਦਾਸ ਕਰਕੇ ਉਹ ਬੰਦਗੀ ਵਿੱਚ ਫਿਰ ਲੀਨ ਹੋ ਗਏ। ਕੁਝ ਸਮੇਂ ਬਾਅਦ ਮੀਂਹ ਪੈਣਾ ਸ਼ੁਰੂ ਹੋ ਗਿਆ। ਚਾਰ ਪੰਜ ਨੌਜਵਾਨ ਮੀਂਹ ਤੋਂ ਬਚਦੇ ਹੋਏ ਸਾਧੂ ਦੀ ਕੁਟੀਆ ਵਿੱਚ ਆ ਗਏ। ਕਾਫੀ ਲੰਮਾ ਸਮਾਂ ਇੰਤਜ਼ਾਰ ਕਰਦੇ ਰਹੇ, ਪਰ ਮੀਂਹ ਨਾ ਹਟਿਆ। ਜ਼ਿਆਦਾ ਸਮਾਂ ਬੀਤਣ ਕਰਕੇ ਉਹਨਾਂ ਨੂੰ ਭੁੱਖ ਲੱਗ ਗਈ। ਉਹਨਾਂ ਨੇ ਸਾਧੂ ਨੂੰ ਜਾ ਕੇ ਪੁੱਛਿਆ, ਮਹਾਤਮਾ ਜੀ, ਸਾਨੂੰ ਭੁੱਖ ਲੱਗ ਗਈ ਹੈ, ਡੇਰੇ ਵਿੱਚ ਕੁਝ ਖਾਣ ਲਈ ਹੈ? ਉਸ ਸਾਧੂ ਨੇ ਜਿੱਥੇ ਖਾਣ ਪੀਣ ਦਾ ਸਮਾਨ ਪਿਆ ਸੀ, ਉਧਰ ਇਸ਼ਾਰਾ ਕਰ ਦਿੱਤਾ। ਉਹਨਾਂ ਲੜਕਿਆਂ ਨੇ ਜਾ ਕੇ ਉੱਥੋਂ ਦੋ ਦੋ ਪ੍ਰਸ਼ਾਦੇ ਚੁੱਕ ਕੇ ਫਿਰ ਛਕ ਲਏ। ਉਹਨਾਂ ਦੇ ਵਿੱਚੋਂ ਇੱਕ ਲੜਕੇ ਨੇ ਉਹ ਮਾਤਾ ਦੇ ਬਣਾਏ ਪਰੌਂਠੇ ਵੀ ਛਕ ਲਏ। ਉਹਨਾਂ ਦੇ ਭੋਜਨ ਛਕਦਿਆਂ ਹੀ ਮੀਂਹ ਬੰਦ ਹੋ ਗਿਆ। ਪ੍ਰਸ਼ਾਦਾ ਛਕ ਕੇ ਉਹ ਆਪਣੇ ਘਰ ਘਰ ਚਲੇ ਗਏ। ਪ੍ਰਸ਼ਾਦਾ ਛਕ ਕੇ ਉਹ ਆਪੋ ਆਪਣੇ ਫਿਰ ਘਰੇ ਚਲੇ ਗਏ। ਇੰਨੇ ਨੂੰ ਜਿਸ ਨੌਜਵਾਨ ਨੂੰ ਉਹ ਜ਼ਹਿਰ ਵਾਲੇ ਪ੍ਰਸ਼ਾਦੇ ਛਕੇ ਸਨ, ਉਸ ਤੇ ਜ਼ਹਿਰ ਦਾ ਅਸਰ ਹੋਣਾ ਸ਼ੁਰੂ ਹੋ ਗਿਆ। ਘਰ ਗਿਆ ਤਾਂ ਉਸ ਨੂੰ ਉਲਟੀ ਆਈ, ਫਿਰ ਸਿਰ ਚਕਰਾਉਣ ਲੱਗ ਪਿਆ। ਉਸ ਦੀ ਮਾਂ ਭੱਜੀ ਭੱਜੀ ਆਈ ਤੇ ਪੁੱਛਿਆ, ਪੁੱਤਰ ਕੀ ਹੋ ਗਿਆ? ਪੁੱਤਰ ਕਹਿੰਦਾ, ਮਾਂ, ਮੈਂ ਸਾਧੂ ਦੀ ਕੁਟੀਆ ਵਿੱਚੋਂ ਦੋ ਪਰੌਂਠੇ ਛਕੇ ਸੀ, ਪਤਾ ਨਹੀਂ ਮੈਨੂੰ ਕੀ ਹੋ ਗਿਆ, ਮੇਰੀਆਂ ਅੱਖਾਂ ਅੱਗੇ ਤਾਂ ਹਨੇਰਾ ਹੀ ਆ ਰਿਹਾ ਹੈ। ਇੰਨਾ ਕਹਿੰਦੇ ਹੋਏ ਉਹ ਲੜਕਾ ਮਾਂ ਦੀ ਗੋਦ ਵਿੱਚ ਹੀ ਮਰ ਗਿਆ। ਹੁਣ ਉਹ ਔਰਤ ਉੱਚੀ ਉੱਚੀ ਰੋਣ ਲੱਗੀ। ਪਿੰਡ ਦੇ ਲੋਕ ਇਕੱਠੇ ਹੋ ਗਏ। ਔਰਤ ਪਾਗਲਾਂ ਵਾਂਗ ਲਗਾਤਾਰ ਇਹੀ ਬੋਲ ਰਹੀ ਸੀ, ਪਿੰਡ ਦੇ ਲੋਕੋ, ਮੈਂ ਤਾਂ ਉੱਜੜ ਗਈ, ਮੇਰਾ ਇੱਕੋ ਇੱਕ ਪੁੱਤਰ ਮਰ ਗਿਆ। ਮੈਂ ਤਾਂ ਸਾਧੂ ਨੂੰ ਮਾਰਨ ਨੂੰ ਜ਼ਹਿਰ ਪਾ ਕੇ ਪਰੌਂਠੇ ਬਣਾਏ ਸਨ, ਪਰ ਮੇਰਾ ਤਾਂ ਆਪਦਾ ਹੀ ਪੁੱਤ ਮੁੱਕ ਗਿਆ ਹੈ। ਉਹ ਸਾਧੂ ਠੀਕ ਹੀ ਕਹਿੰਦਾ ਸੀ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਮੈਂ ਸਾਧੂ ਦਾ ਮਾੜਾ ਚਿੱਤ 'ਚ ਰੱਖ ਕੇ ਮੇਰੇ ਨਾਲ ਹੀ ਮਾੜਾ ਕਰਮ ਹੋ ਚੁੱਕਾ ਹੈ। ਸੋ ਦਾਨ ਕਰਨ ਦਾ ਸਹੀ ਤਰੀਕਾ ਇਹੀ ਹੈ ਕਿ ਕਦੇ ਵੀ ਕਿਸੇ ਨੂੰ ਮਾੜੀ ਸੋਚ ਦੇ ਨਾਲ, ਮੰਦੀ ਭਾਵਨਾ ਦੇ ਨਾਲ ਕੁਝ ਨਾ ਦਿਓ। ਜੇ ਕਿਸੇ ਨੂੰ ਦਾਨ ਕਰਨਾ ਹੀ ਹੈ, ਉਸ ਦਾ ਭਲਾ ਵੀ ਲੋਚੋ ਤੇ ਦਾਨ ਐਸਾ ਕਰੋ ਕਿ ਜਿਸ ਨਾਲ ਉਸ ਦਾ ਪੂਰਾ ਗੁਜ਼ਾਰਾ ਹੋ ਸਕੇ। ਦੂਸਰੀ ਵਿਚਾਰ ਇਹ ਹੈ ਕਿ ਦਾਨ ਕਰਨ ਲੱਗਿਆਂ ਖਿਆਲ ਰੱਖੋ ਕਿ ਦਾਤ ਕਿਸ ਨੂੰ ਕਰਨਾ ਹੈ, ਕਿਸ ਨੂੰ ਨਹੀਂ ਕਰਨਾ ਚਾਹੀਦਾ। ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਝੰਗ ਮੰਗਿਆਣੇ ਦੀ ਜਗ੍ਹਾ ਤੇ ਬਿਰਾਜਮਾਨ ਸਨ। ਰਾਹਗੀਰ ਇੱਕ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ। ਬਾਬਾ ਜੀ ਨੂੰ ਮੱਥਾ ਟੇਕ ਕੇ ਮਨ ਨੂੰ ਉਸਦੇ ਬਹੁਤ ਹੀ ਸ਼ਾਂਤੀ ਮਿਲੀ। ਉਸ ਤੋਂ ਬਾਅਦ ਉਹ ਅਕਸਰ ਹੀ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ ਆਉਣ ਲੱਗਾ। ਇੱਕ ਦਿਨ ਉਹ ਸੇਵਾ ਕਰ ਰਿਹਾ ਸੀ ਤਾਂ ਬਾਬਾ ਜੀ ਨੇ ਆਪ ਹੀ ਉਸ ਨੂੰ ਪੁੱਛਣਾ ਕੀਤਾ, ਹਾਂ ਬਈ ਗੁਰਮੁਖਾ, ਕਿੱਥੋਂ ਆਇਆ ਹੈ ਤੇ ਕਿਸ ਭਾਵਨਾ ਦੇ ਨਾਲ ਸੇਵਾ ਕਰਦਾ ਹੈ? ਉਸਨੇ ਆਪਣੇ ਪਿੰਡ ਦਾ ਨਾਂ ਦੱਸਿਆ ਤੇ ਬੇਨਤੀ ਕੀਤੀ ਕਿ ਅੱਠ ਨੌ ਸਾਲ ਮੇਰੇ ਵਿਆਹ ਨੂੰ ਹੋ ਗਏ ਹਨ, ਪਰ ਘਰ ਵਿੱਚ ਕੋਈ ਬੱਚਾ ਨਹੀਂ ਹੋਇਆ। ਬਾਬਾ ਜੀ ਨੇ ਉਸ ਨੂੰ ਨਾਮ ਦਾ ਉਪਦੇਸ਼ ਦੇ ਦਿੱਤਾ ਤੇ ਕਿਹਾ, ਨਾਮ ਜਪੋ, ਸੇਵਾ ਕਰੋ, ਜਦੋਂ ਬੱਚੇ ਜੋਗੇ ਪੁੰਨ ਹੋ ਗਏ ਤਾਂ ਬੱਦਲ ਜ਼ਰੂਰ ਬਣ ਜਾਵੇਗਾ। ਇੱਕ ਸਾਲ ਦੇ ਬਾਅਦ ਉਸਦੇ ਘਰ ਵਿੱਚ ਜਦੋਂ ਬੱਚਾ ਹੋਇਆ, ਉਸਨੇ ਬਹੁਤ ਹੀ ਖੁਸ਼ੀਆਂ ਮਨਾਈਆਂ, ਪਰ ਕੁਝ ਕੁ ਮਹੀਨੇ ਦਾ ਹੋ ਕੇ ਬੱਚਾ ਮਰ ਗਿਆ। ਉਹ ਇੱਕ ਦਿਨ ਸਵੇਰੇ ਬਾਬਾ ਜੀ ਦੇ ਕੋਲ ਆਇਆ ਤੇ ਰੋਣ ਲੱਗਿਆ, ਬਾਬਾ ਜੀ, ਮੇਰਾ ਬੱਚਾ ਤਾਂ ਮਰ ਚੁੱਕਾ ਹੈ, ਅਸੀਂ ਦਾਨ ਪੁੰਨ ਵੀ ਬਹੁਤ ਕੀਤਾ ਸੀ, ਪਰ ਪਤਾ ਨਹੀਂ ਕੀ ਹੋਇਆ, ਸਾਡਾ ਬੱਚਾ ਨਹੀਂ ਰਿਹਾ। ਹੁਣ ਬਾਬਾ ਜੀ ਕੁਝ ਕੁ ਚੁੱਪ ਕਰ ਗਏ, ਫਿਰ ਬਚਨ ਕਰਨ ਲੱਗੇ, ਭਾਈ ਦਾਨ ਕਿਸ ਨੂੰ ਕਰਨਾ ਹੈ ਕਿਸ ਨੂੰ ਨਹੀਂ, ਇਹ ਖਿਆਲ ਰੱਖੀਦਾ ਹੈ ਕਿ ਤੂੰ ਕਿਸੇ ਨੂੰ ਪੈਸੇ ਦਿੱਤੇ ਸਨ? ਤਾਂ ਉਹ ਕਹਿਣ ਲੱਗਿਆ, ਜੀ ਹਾਂ, ਮੈਂ ਇੱਕ ਮੁਸਲਮਾਨ ਨੂੰ ਪੈਸੇ ਦਿੱਤੇ ਸਨ। ਉਸਨੇ ਮੇਰੇ ਕੋਲ ਆ ਕੇ ਕਿਹਾ ਸੀ ਕਿ ਮੈਂ ਮੱਕੇ ਜਾਣਾ ਹੈ, ਮੇਰੇ ਕੋਲ ਕਿਰਾਇਆ ਨਹੀਂ ਹੈ। ਮੈਂ ਸੋਚਿਆ ਕਿ ਇਹ ਤਾਂ ਰੱਬ ਵਾਲੇ ਪਾਸੇ ਹੀ ਜਾ ਰਿਹਾ ਹੈ। ਬਾਬਾ ਜੀ ਕਹਿੰਦੇ ਕਿ ਮੱਕੇ ਜਾ ਕੇ ਉਸਨੇ ਗਊ ਦੀ ਬਲੀ ਚੜ੍ਹਾਈ ਸੀ, ਉਸਨੇ ਨਿਰਦੋਸ਼ ਹੀ ਜੀਵ ਦੀ ਹੱਤਿਆ ਕਰਵਾਈ ਸੀ, ਉਹ ਹੱਤਿਆ ਤੇਰੇ ਬੱਚੇ ਨੂੰ ਲੱਗ ਗਈ ਤਾਂ ਉਹ ਮਰ ਗਿਆ। ਬਾਬਾ ਜੀ ਸਮੱਤ ਬਖਸ਼ਿਆ ਕਰਦੇ ਹਨ, ਜੋ ਤੁਹਾਡੇ ਦਾਨ ਕੀਤੇ ਹੋਏ ਪੈਸਿਆਂ ਦਾ ਕੋਈ ਨਸ਼ਾ ਕਰਦਾ ਹੈ, ਉਸ ਦਾ ਵੀ ਲੇਖਾ ਤੁਹਾਨੂੰ ਹੀ ਦੇਣਾ ਪਵੇਗਾ। ਗੁਰੂ ਸਾਹਿਬ ਬਾਣੀ ਰਾਹੀਂ ਸਾਨੂੰ ਸਮਝਾਉਂਦੇ ਹਨ। ਹੁਣ ਗੱਲ ਕਰਦੇ ਹਾਂ ਜੀ ਤੀਸਰੇ ਵਿਚਾਰ ਬਾਰੇ। ਤੀਸਰਾ ਵਿਚਾਰ ਇਹ ਹੈ ਕਿ ਦਾਨ ਕੀਤੇ ਦਾ ਫਲ ਕਿੰਨਾ ਕੁ ਮਿਲਦਾ ਹੈ। ਇੱਕ ਵਾਰ ਦਾ ਜ਼ਿਕਰ ਹੈ ਕਿ ਇੱਕ ਰਾਜੇ ਦਾ ਇਮਤਿਹਾਨ ਕਰਨ ਦੇ ਲਈ ਭਗਵਾਨ ਸਾਧੂ ਦਾ ਰੂਪ ਧਾਰ ਕੇ ਆਏ। ਸਾਧੂ ਰਾਜੇ ਦੇ ਕੋਲ ਭਿੱਖਿਆ ਮੰਗਣ ਗਿਆ। ਉਸ ਸਮੇਂ ਰਾਜਾ ਘੋੜਿਆਂ ਦੇ ਤਬੇਲੇ ਵਿੱਚ ਸੀ। ਸਾਧੂ ਨੇ ਕਿਹਾ, ਰਾਜਨ ਖੈਰ ਪਾਓ। ਰਾਜੇ ਨੇ ਕਿਹਾ ਰਾਜੇ ਨੇ ਕੋਈ ਵੀ ਖਿਆਲ ਨਾ ਕੀਤਾ ਤੇ ਸਾਧੂ ਨੇ ਫਿਰ ਆਵਾਜ਼ ਲਗਾਈ, ਰਾਜਨ ਖੈਰ ਪਾਓ। ਰਾਜੇ ਨੇ ਸਾਧੂ ਨੂੰ ਭਿਖਾਰੀ ਜਾਣਿਆ ਤੇ ਆਪਣੇ ਰਾਜੇ ਹੋਣ ਦੇ ਹੰਕਾਰ ਵਿੱਚ ਸਾਧੂ ਦਾ ਕੋਈ ਵੀ ਸਤਿਕਾਰ ਨਾ ਕਰਦੇ ਹੋਏ ਆਪਣੇ ਦੂਤ ਨੂੰ ਗੁੱਸੇ ਵਿੱਚ ਕਿਹਾ, ਆਹ ਚੱਕ ਦੋ ਬੁੱਕ ਲਿੱਦ ਦੇ, ਇਸ ਸਾਧੂ ਨੂੰ ਦੇ ਦੇ ਤੇ ਇਸ ਨੂੰ ਤੋਰ ਦੇ। ਰੱਬ ਰੂਪ ਸਾਧੂ ਨੇ ਇਹ ਲਿੱਦ ਆਪਣੇ ਕੋਲ ਰੱਖ ਲਈ ਅਤੇ ਅਸੀਸ ਦਿੱਤੀ, ਰਾਜਨ ਤੂੰ ਮੈਨੂੰ ਦਾਨ ਦਿੱਤਾ ਹੈ, ਰੱਬ ਤੈਨੂੰ ਇਸ ਦਾਨ ਦਾ ਫਲ ਜ਼ਰੂਰ ਦੇਵੇ। ਇਸ ਦਿੱਤਾ ਹੋਇਆ ਦਾਨ ਤੈਨੂੰ ਦਸ ਗੁਣਾ ਤੋਂ ਸੱਤਰ ਗੁਣਾ ਤੱਕ ਦਰਗਾਹ ਵਿੱਚ ਤੇਰੇ ਲਈ ਫਲੇ। ਹੁਣ ਸਾਧੂ ਆਪਣੀ ਕੁਟੀਆ ਵੱਲ ਤੁਰ ਪਏ।
ਉੱਥੇ ਪਹੁੰਚ ਕੇ ਉਹਨਾਂ ਨੇ ਕੁਟੀਆ ਦੇ ਬਾਹਰਲੇ ਪਾਸੇ ਇੱਕ ਲਿੱਦ ਦੀ ਢੇਰੀ ਲਗਾ ਦਿੱਤੀ ਅਤੇ ਪਰਮਾਤਮਾ ਨੂੰ ਅਰਦਾਸ ਕੀਤੀ ਕਿ ਅੱਜ ਜਿਹਨੇ ਜਿਹਨੇ ਦਾਨ ਕੀਤਾ ਹੈ, ਉਹਨਾਂ ਨੂੰ ਸਭ ਦਾਨ ਦਾ ਫਲ ਪ੍ਰਾਪਤ ਹੋ ਜਾਵੇ। ਸਮਾਂ ਬੀਤਦਾ ਗਿਆ। ਸਾਧੂ ਦੇ ਬਚਨ ਅਨੁਸਾਰ ਉਹ ਲਿੱਦ ਜੋ ਕੁਟੀਆ ਦੇ ਬਾਹਰਲੇ ਪਾਸੇ ਪਈ ਸੀ, ਉਹ ਵਧਣੀ ਸ਼ੁਰੂ ਹੋ ਗਈ। ਪਰਮਾਤਮਾ ਨੇ ਐਸੀ ਬਿਧ ਬਣਾਈ ਕਿ ਉਹੀ ਰਾਜਾ ਸ਼ਿਕਾਰ ਖੇਡਦਾ ਖੇਡਦਾ ਇੱਕ ਦਿਨ ਕੁਟੀਆ ਦੇ ਕੋਲ ਆ ਪਹੁੰਚਿਆ। ਰਾਜੇ ਦੇ ਦੂਤ ਵੀ ਨਾਲ ਸਨ। ਰਾਜੇ ਦੀ ਨਜ਼ਰ ਕੁਟੀਆ ਦੇ ਬਾਹਰ ਪਈ ਲਿੱਦ ਤੇ ਪਈ। ਰਾਜਾ ਹੋਣ ਦੇ ਕਾਰਨ ਉਹ ਘੋੜਿਆਂ ਦਾ ਸ਼ੌਕੀਨ ਸੀ ਅਤੇ ਉਸਨੇ ਇਸ ਇੱਛਾ ਮੁਤਾਬਿਕ ਕਿਹਾ, ਪਤਾ ਕਰੋ ਕਿ ਇੱਥੇ ਘੋੜੇ ਕਿੱਥੇ ਹਨ। ਦੂਤਾਂ ਦੇ ਹੁਕਮ ਅਨੁਸਾਰ ਅੰਦਰ ਜਾ ਕੇ ਪਤਾ ਕੀਤਾ ਤਾਂ ਅੰਦਰ ਸਿਰਫ ਸਾਧੂ ਹੀ ਸਨ। ਉਹਨਾਂ ਨੇ ਸਾਰਾ ਹਾਲ ਰਾਜੇ ਨੂੰ ਆ ਕੇ ਸੁਣਾ ਦਿੱਤਾ ਕਿ ਇੱਥੇ ਤਾਂ ਕੋਈ ਵੀ ਘੋੜਾ ਨਹੀਂ ਹੈ, ਸਿਰਫ ਸਾਧੂ ਹੀ ਹੈ। ਰਾਜਾ ਹੁਣ ਖੁਦ ਅੰਦਰ ਗਿਆ, ਸਭ ਜਗ੍ਹਾ ਦੇਖ ਰਿਹਾ ਸੀ ਕਿ ਕਿਤੇ ਘੋੜੇ ਤਾਂ ਨਹੀਂ ਹਨ, ਪਰ ਨਾ ਮਿਲਣ ਤੇ ਹੁਣ ਸਾਧੂ ਨੂੰ ਪੁੱਛਿਆ ਵੀ ਇੱਥੇ ਘੋੜੇ ਤਾਂ ਕਿਤੇ ਵੀ ਨਹੀਂ ਹਨ, ਨਾ ਹੀ ਕੋਈ ਤਬੇਲਾ ਹੈ, ਤੇ ਇਹ ਫਿਰ ਲਿੱਦ ਦੀ ਢੇਰੀ ਕਿਵੇਂ ਲੱਗੀ ਹੋਈ ਹੈ? ਤਾਂ ਸਾਧੂ ਨੇ ਰਾਜੇ ਨੂੰ ਜਵਾਬ ਦਿੱਤਾ, ਕਿਹਾ ਕਿ ਕੁਝ ਸਮਾਂ ਪਹਿਲਾਂ ਮੈਂ ਇੱਕ ਨਗਰ ਵਿੱਚ ਭਿੱਖਿਆ ਮੰਗਣ ਦੇ ਲਈ ਗਿਆ ਸੀ। ਉੱਥੇ ਇੱਕ ਰਾਜੇ ਨੇ ਮੇਰੀ ਝੋਲੀ ਦੇ ਵਿੱਚ ਦੋ ਬੁੱਕ ਲਿੱਦ ਦੇ ਪਾ ਦਿੱਤੇ ਸਨ। ਇਹ ਰੱਬ ਦੇ ਘਰ ਦਾ ਅਸੂਲ ਹੈ ਕਿ ਦਿੱਤਾ ਹੋਇਆ ਦਾਨ ਕਰਨ ਵਾਲੇ ਨੂੰ ਦਸ ਗੁਣਾ ਵੱਧ ਕੇ ਮਿਲਦਾ ਹੈ। ਸੋ ਇਹ ਲਿੱਦ ਹੁਣ ਉਸ ਰਾਜੇ ਦੇ ਛਕਣ ਵਾਸਤੇ ਵੱਧ ਰਹੀ ਹੈ। ਇਹ ਸੁਣ ਕੇ ਰਾਜਾ ਬਹੁਤ ਹੀ ਘਬਰਾ ਗਿਆ ਅਤੇ ਸਾਧੂ ਦੇ ਚਰਨਾਂ ਤੇ ਡਿੱਗ ਪਿਆ। ਹੁਣ ਰਾਜਾ ਆਪਣੇ ਭੁੱਲ ਮੰਗ ਰਿਹਾ ਸੀ ਅਤੇ ਰੋ ਕੇ ਸਾਧੂ ਨੂੰ ਦੱਸ ਰਿਹਾ ਸੀ ਕਿ ਉਹ ਪਾਪੀ ਰਾਜਾ ਮੈਂ ਹੀ ਸੀ। ਇਹ ਸੁਣ ਕੇ ਸਾਧੂ ਨੇ ਕਿਹਾ, ਰਾਜਨ, ਤਿਆਰੀ ਕਰ ਲੈ, ਇਹ ਸਾਰੀ ਲਿੱਦ ਹੁਣ ਤੈਨੂੰ ਹੀ ਖਾਣੀ ਪਵੇਗੀ। ਇਹ ਸੁਣ ਕੇ ਰਾਜੇ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਹੁਣ ਸਾਧੂ ਦੇ ਚਰਨ ਫੜ ਲਏ, ਭੁੰਜੇ ਬੈਠਾ ਸਿਰ ਝੁਕਿਆ ਹੋਇਆ ਹੈ ਅਤੇ ਬੇਨਤੀਆਂ ਕਰ ਰਿਹਾ ਹੈ ਕਿ ਮੈਨੂੰ ਬਖਸ਼ ਦਿਓ। ਭਾਵ ਹੁਣ ਰਾਜਾ ਹੋਣ ਦਾ ਹੰਕਾਰ ਚੂਰ ਹੋ ਚੁੱਕਾ ਹੈ। ਅਖੀਰ ਸਾਧੂ ਦਾ ਦਿਲ ਉਸ ਰੋਂਦੇ ਹੋਏ ਨੂੰ ਵੇਖ ਕੇ ਪਸੀਜ ਗਿਆ ਅਤੇ ਉਹਨਾਂ ਨੇ ਬਚਨ ਕੀਤਾ ਕਿ ਰਾਜਨ, ਪਾਪ ਤਾਂ ਨਿੰਦਿਆ ਕਰਵਾਉਣ ਨਾਲ ਘਟਦੇ ਹਨ। ਤੂੰ ਜੇ ਆਪਣੀ ਨਿੰਦਿਆ ਕਰਵਾਵੇਂ ਤਾਂ ਹੀ ਤੇਰੇ ਪਾਪ ਰੂਪੀ ਲਿੱਦ ਘਟਣੀ ਸ਼ੁਰੂ ਹੋ ਜਾਵੇਗੀ। ਹੁਣ ਰਾਜਾ ਸਾਧੂ ਕੋਲ ਜੁਗਤੀ ਲੈ ਕੇ ਆਪਣੇ ਰਾਜ ਵਿੱਚ ਵਾਪਸ ਆ ਗਿਆ। ਹੁਣ ਆਪਣੀ ਨਿੰਦਿਆ ਕਰਵਾਉਣ ਲਈ ਰਾਜਾ ਢੋਂਗ ਕਰਨ ਲੱਗਿਆ। ਸ਼ਰਾਬ ਦੀ ਬੋਤਲ ਹੱਥ ਵਿੱਚ ਫੜ ਲਈ, ਕੇਸ ਖੋਲ੍ਹ ਲਏ ਤੇ ਆਪਣੇ ਪਿੱਛੇ ਆਪਣੀ ਜਵਾਨ ਲੜਕੀ ਬਿਠਾ ਲਈ। ਘੋੜੇ ਤੇ ਬਿਠਾ ਕੇ ਸਾਰੇ ਹੀ ਨਗਰ ਵਿੱਚ ਗੇੜੇ ਦੇ ਰਿਹਾ ਸੀ। ਲੋਕ ਦੇਖਦੇ ਹਨ ਅਤੇ ਗੱਲਾਂ ਕਰਦੇ ਹਨ, ਇਹ ਰਾਜਾ ਪਾਗਲ ਹੋ ਗਿਆ ਹੈ। ਇਸ ਤਰ੍ਹਾਂ ਰਾਜੇ ਦੀ ਨਿੰਦਿਆ ਹੋ ਰਹੀ ਸੀ ਅਤੇ ਉਸਦੇ ਪਾਪਾਂ ਵਾਲੀ ਲਿੱਦ ਹੁਣ ਨਿੰਦਿਆ ਕਰਨ ਵਾਲਿਆਂ ਦੇ ਕੋਲੋਂ ਉੱਡ ਉੱਡ ਕੇ ਜਾ ਰਹੀ ਸੀ। ਹੁਣ ਲਿੱਦ ਘਟ ਰਹੀ ਹੈ। ਕੁਝ ਸਮੇਂ ਬਾਅਦ ਰਾਜਾ ਸਾਧੂ ਕੋਲ ਗਿਆ। ਉਸਨੇ ਕੁਟੀਆ ਦੇ ਬਾਹਰ ਦੋ ਬੁੱਕ ਲਿੱਦ ਪਏ ਵੇਖੇ।
ਹੁਣ ਉਹ ਸਾਧੂ ਨੂੰ ਪੁੱਛ ਰਿਹਾ ਹੈ ਕਿ ਹੁਣ ਮੈਂ ਆਪ ਜੀ ਦੇ ਬਚਨ ਅਨੁਸਾਰ ਆਪਣੀ ਨਿੰਦਿਆ ਵੀ ਬਹੁਤ ਕਰਵਾਈ ਹੈ, ਫਿਰ ਵੀ ਇਹ ਲਿੱਦ ਜਿਹੜੀ ਹੈ ਖਤਮ ਕਿਉਂ ਨਹੀਂ ਹੋ ਰਹੀ? ਤਾਂ ਸਾਧੂ ਨੇ ਉੱਤਰ ਵਿੱਚ ਕਿਹਾ, ਰਾਜਨ, ਇਹ ਤੇਰਾ ਕੀਤਾ ਹੋਇਆ ਦਾਨ ਹੈ, ਦੋ ਬੁੱਕ ਲਿੱਦ ਤਾਂ ਤੈਨੂੰ ਹੀ ਖਾਣੀ ਪਵੇਗੀ। ਹੁਣ ਰਾਜਾ ਉਸ ਲਿੱਦ ਨੂੰ ਆਪਣੇ ਭੋਜਨ ਵਿੱਚ ਇੱਕ ਇੱਕ ਚੁਟਕੀ ਮਿਲਾ ਕੇ ਖਾਂਦਾ ਹੈ, ਫਿਰ ਉਸ ਪਰਮਾਤਮਾ ਨੂੰ ਯਾਦ ਵੀ ਕਰਦਾ ਹੈ ਤੇ ਸੋਚਦਾ ਹੈ ਕਿ ਹਰ ਇੱਕ ਦੇ ਵਿੱਚ ਰੱਬ ਵਸਦਾ ਹੈ। ਸੋ ਇਹਨਾਂ ਸਾਰੀਆਂ ਹੀ ਵਿਚਾਰਾਂ ਦਾ ਅੰਤ ਵਿੱਚ ਹੱਲ ਇਹੀ ਨਿਕਲਦਾ ਹੈ ਕਿ ਅਸੀਂ ਦਾਨ ਪੁੰਨ ਕਰਨ ਦੇ ਲੱਗਿਆਂ ਖਿਆਲ ਰੱਖੀਏ। ਬਾਬਾ ਜੀ ਫਿਰ ਸਾਨੂੰ ਸਮੱਤ ਬਖਸ਼ਦੇ ਹਨ। ਕਿਸੇ ਨੂੰ ਪ੍ਰਸ਼ਾਦਾ ਛਕਾ ਦੇਣਾ ਚਾਹੀਦਾ ਹੈ, ਇਸ ਤੋਂ ਵੱਡਾ ਕੋਈ ਵੀ ਪੁੰਨ ਨਹੀਂ ਹੈ। ਕਿਸੇ ਗਰੀਬ ਬੱਚੇ ਦੀ ਪੜ੍ਹਾਈ ਵਾਸਤੇ ਖਰਚ ਕਰ ਦੇਣਾ ਚਾਹੀਦਾ ਹੈ। ਕਿਸੇ ਬੱਚੇ ਨੂੰ ਬੈਗ ਲੈ ਕੇ ਦੇਣਾ ਚਾਹੀਦਾ ਹੈ। ਕਿਸੇ ਵਿਧਵਾ ਮਾਤਾ ਦੇ ਘਰ ਉਸ ਨੂੰ ਕਮਾਈ ਦਾ ਸਾਧਨ ਬਣਾ ਕੇ ਦੇਣਾ ਚਾਹੀਦਾ ਹੈ। ਜੇਕਰ ਕਿਸੇ ਦੇ ਕੋਲ ਕੱਪੜੇ ਨਹੀਂ ਹਨ, ਉਸ ਨੂੰ ਕੱਪੜੇ ਲੈ ਦੇਣੇ ਚਾਹੀਦੇ ਹਨ। ਇਸ ਤਰ੍ਹਾਂ ਸਾਧ ਸੰਗਤ ਜੀ, ਸਾਡਾ ਕੀਤਾ ਹੋਇਆ ਦਾਨ ਲੇਖੇ ਵਿੱਚ ਲੱਗ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।